ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ? ਲੋ ਜੀ ਬਾਈ ਜੀ, ਤੁਸੀਂ ਆਪਣੀ ਸ਼ਾਰਟ ਵੀਡੀਓ ਦੇ ਵਿੱਚ ਆਪਣੇ ਆਹ ਪੁੰਨੂ ਵਾਲੇ ਬੱਚੇ ਨੂੰ ਚੈੱਕ ਕੀਤਾ ਹੋਣਾ ਤੇ ਮੇਰਾ ਭਰਾ ਅੱਜ ਆਪਾਂ ਤੁਹਾਡੇ ਲਈ ਚਾਰ ਬੱਚੇ ਲੈ ਕੇ ਆ ਚੁੱਕੇ ਆ। ਚੈੱਕ ਕਰ ਲਓ ਮੇਰਾ ਵੀਰ ਕੁਆਲਿਟੀ, ਠੀਕ ਹੈ ਜੀ। ਸਵੇਰ ਦਾ ਟਾਈਮ ਹੈ ਮੇਰਾ ਭਰਾ, ਵੀਡੀਓ ਆਪਾਂ ਲਾ ਰਹੇ ਆ, ਚੈੱਕ ਕਰ ਲਓ ਕੁਆਲਿਟੀ। ਬਾਈ ਜੀ ਇਹੋ ਜਿਹੇ ਤਰਨਾਟ ਬੱਚੇ ਆ ਨਾ ਵੀਰੇ, ਫੁੱਲ ਡਾਵੇ ਬੱਚੇ ਜਿਹਨੂੰ ਕਹਿੰਦੇ ਨਾ, ਪੂਰੀ ਘੈਂਟ ਚੀਜ਼, ਉਹ ਚੀਜ਼ ਆ ਮੇਰਾ ਭਰਾ। ਚੈੱਕ ਕਰ ਲਓ ਮੇਰਾ ਭਰਾ, ਦੋ ਬੱਚੇ ਬਾਬੇ ਪੁੰਨੂ ਵਾਲੇ ਕਬੂਤਰਾਂ ਵਿੱਚੋਂ ਜੀ, ਦੋ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਇੱਕ ਗੁੜ ਰੰਗਾ ਰੱਤਾ, ਦੂਜਾ ਘੁੱਗੀ ਰੰਗਾ, ਚਿੱਟੀਆਂ ਅੱਖਾਂ ਦੇ ਮੇਰਾ ਭਰਾ। ਤੇ ਆ ਵੀ ਬਾਈ ਜੀ ਜਿਹੜੇ ਪੁੰਨੂ ਵਾਲੇ ਪੱਠੇ ਆਪਣੇ, ਇਹ ਪੀਲੀਆਂ ਅੱਖਾਂ ਦੇ ਬਣਨਗੇ। ਚੈੱਕ ਕਰ ਲਓ ਕੁਆਲਿਟੀ ਦੇ ਬਾਈ ਜੀ, ਜਿਹੜਾ ਆਹ ਅਗਲਾ ਬੱਚਾ ਆਪਣਾ ਇਹ, ਠੀਕ ਹੈ ਜੀ, ਦੋ ਦੋ ਕਲੀਆਂ ਦਾ ਸੱਜਣੋ ਉੜਦਾ ਹੋਇਆ ਬੱਚਾ। ਬਾਈ ਜੀ ਆਹ ਵਾਲੇ ਦਿਨ ਦੇ ਵਿੱਚ ਨਾ ਪੂਰੀ ਸਾਂਝ ਕਰਦਾ ਬੱਚਾ ਇਹ, ਠੀਕ ਆ। ਫਿਲਹਾਲ ਦੀ ਘੜੀ ਜਿਹੜੇ ਦਿਨ ਚੱਲਦੇ ਪਏ ਤੁਹਾਨੂੰ ਵੀ ਪਤਾ, ਥੋੜੇ ਨਮੀ ਵਾਲੇ ਆ, ਆਹ ਦਿਨਾਂ ਵਿੱਚ ਮੇਰਾ ਭਰਾ ਬਹਿੰਦਾ ਹੀ ਨਹੀਂ ਪੱਠਾ ਇਹ। ਚੈੱਕ ਕਰ ਲਓ ਕੁਆਲਿਟੀ ਬੱਚੇ ਦੀ। ਬਾਈ ਨੇ ਆਪਾਂ ਨੂੰ ਕਹਿ ਕੇ ਦਿੱਤਾ ਵੀਰੇ ਕਿ ਬੱਚੇ ਕਿਸੇ ਉਹ ਬੰਦੇ ਨੂੰ ਦਿਓ ਜਿਹੜਾ ਇਹਨਾਂ ਦੀ ਚੰਗੀ ਸਾਂਭ ਕਰੇ, ਚੰਗਾ ਸ਼ਿਕਾਰੀ ਬੰਦਾ ਹੋਵੇ, ਡਾਉਣ ਵਾਲਾ ਬੰਦਾ ਹੋਵੇ, ਠੀਕ ਹੈ, ਤਾਂ ਜੋ ਵੀਰੇ ਤੈਨੂੰ ਵੀ ਬੰਦੇ ਉਹ ਯਾਦ ਕਰਨ ਕਿ ਹਾਂ ਵਾਕਈ ਕੋਈ ਚੀਜ਼ ਵੀਰੇ ਤੇਰੇ ਘਰੋਂ ਆਈ ਸੀਗੀ। ਚੈੱਕ ਕਰ ਲਓ ਮੇਰਾ ਭਰਾ, ਬੱਚੇ ਆਪਣੇ ਨੂੰ ਬਿਲਕੁਲ ਤੰਦਰੁਸਤ ਪੱਠੇ ਆ, ਕੋਈ ਬਿਮਾਰ ਨਹੀਂ, ਕੋਈ ਸ਼ਿਮਾਰ ਨਹੀਂ, ਠੀਕ ਹੈ ਜੀ। ਵੀਰੇ ਤਿੰਨ ਬੱਚੇ ਬਿਲਕੁਲ ਕੋਰੇ ਆ, ਕੱਲਾ ਆਹ ਬੱਚਾ ਸੇਮ ਇਹੋ ਜੀ ਮੇਰਾ ਭਰਾ ਨੀਲੀ ਛਤਰੀ ਉੱਤੇ ਲੱਗਿਆ ਪਿਆ, ਠੀਕ ਹੈ ਜੀ, ਉੜਦਾ ਹੋਇਆ ਬੱਚਾ। ਚਾਰ ਦੇ ਚਾਰ ਬੱਚੇ ਇਕੱਠੇ ਦੇਣੇ, ਜੇ ਕੋਈ ਭਰਾ ਨੇ ਸਿੰਗਲ ਬੱਚਾ ਲੈਣਾ ਉਹ ਵੀ ਮਿਲ ਜਾਏਗਾ, ਉਹਦਾ ਰੇਟ ਹੋਰ ਹੋਏਗਾ ਮੇਰਾ ਭਰਾ, ਠੀਕ ਹੈ ਜੀ। ਤੇ ਬਾਕੀ ਚੈੱਕ ਕਰ ਲਓ ਸੱਜਣੋ ਬੱਚਿਆਂ ਨੂੰ, ਕਲੀਆਂ ਦੇ ਬੱਚੇ ਆ, ਦਾਣਾ ਪਾਣੀ ਖਾਂਦੇ ਵੇ ਆਪਣੇ ਆਹ ਪੱਠੇ ਆ, ਫੁੱਲ ਵੈਕਸੀਨੇਟ ਹੋਏ ਪਏ ਨੇ। ਜਿਵੇਂ ਕਿ ਤੁਹਾਨੂੰ ਪਤਾ ਆਪਣੇ ਕੋਲੇ ਜਿਹੜੇ ਵੀ ਜਾਨਵਰ ਹੁੰਦੇ ਨੇ ਮੇਰਾ ਭਰਾ, ਸਾਰਿਆਂ ਨੂੰ ਵੈਕਸੀਨ ਕਰਕੇ ਹੀ ਮੇਰਾ ਵੀਰ ਆਪਾਂ ਜਾਨਵਰ ਭੇਜੀਦੇ ਨੇ। ਤੇ ਆਜੋ ਵੀ ਦਰਸ਼ਕੋ, ਹੁਣ ਮੈਂ ਤੁਹਾਨੂੰ ਇਹਨਾਂ ਬੱਚਿਆਂ ਦੇ ਕੱਲੇ ਕੱਲੇ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਬਕਾਇਦਾ ਚੰਗੀ ਤਰ੍ਹਾਂ ਸ਼ੌਂਕ ਕਰਾਉਣਾ। ਬਸ ਤੁਸੀਂ ਆਪਣੇ ਭਰਾ ਦੀ ਵੀਡੀਓ ਨੂੰ ਲਾਸਟ ਤਾਈਂ ਵਾਚ ਕਰਿਓ, ਦੱਸਿਓ ਸੱਜਣੋ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਇਹ ਜੋੜਾ, ਠੀਕ ਹੈ ਜੀ, ਤੇ ਸਾਰੇ ਬੱਚੇ। ਹਾਂਜੀ ਵੀ ਦਰਸ਼ਕੋ, ਆਹ ਆਪਣਾ ਪਹਿਲਾ ਬੱਚਾ ਮੇਰਾ ਭਰਾ ਚੈੱਕ ਕਰ ਲਓ ਜੀ, ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਘੁੱਗੀ ਰੰਗਾ, ਠੀਕ ਹੈ ਜੀ, ਰੱਤਾ ਬੱਚਾ ਬਿਲਕੁਲ ਬਾਈ ਜੀ, ਚਿੱਟੀਆਂ ਅੱਖਾਂ, ਹੋ ਸਕਦਾ ਕੱਚੀਆਂ ਪੀਲੀਆਂ ਅੱਖਾਂ ਬੱਚਾ ਆਪਣਾ ਆਹ ਕਰ ਜੇ, ਠੀਕ ਆ। ਵਜੂਦ ਚੈੱਕ ਕਰ ਲਓ ਬਾਈ ਜੀ, ਸ਼ਕਲ ਅਕਲ ਚੈੱਕ ਕਰ ਲਓ, ਬਿਲਕੁਲ ਟੇਪਰ ਦੇ ਵਿੱਚ ਸਿਰ ਤੇ। ਆਹ ਬਾਈ ਜੀ ਬੱਚੇ ਆਪਣੀ ਦੀ ਅੱਖ ਹੈ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਠੀਕ ਹੈ ਜੀ। ਸਵੇਰ ਦਾ ਟਾਈਮ ਆ ਮੇਰਾ ਭਰਾ, ਅੱਜ ਤੁਹਾਡੇ ਲਈ ਆਪਾਂ ਪਹਿਲਾ ਵੀਡੀਓ ਲਾ ਦਿੰਨੇ ਆ। ਤੇ ਆਹ ਮੇਰਾ ਵੀਰ ਬੱਚੇ ਆਪਣੇ ਦਾ ਪੱਲਾ, ਪੱਲੇ ਦੀ ਮੇਰਾ ਵੀਰ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਕਿੱਡਾ ਤੇਜ਼ ਬੱਚਾ ਆ, ਠੀਕ ਹੈ। ਹੱਥ 'ਚ ਆ ਕੇ ਮੇਰਾ ਵੀਰ ਫੁੱਲ ਜ਼ੋਰ ਲਾਉਂਦਾ ਆ, ਠੀਕ ਹੈ। ਤੇ ਮੇਰਾ ਵੀਰ ਨਾਲ ਦੀ ਨਾਲ ਟਾਈਮ ਤੁਸੀਂ ਫੋਨ ਲਾ ਲਿਆ ਕਰੋ, ਕਈ ਬੰਦੇ ਨਾ ਬਹੁਤ ਟਾਈਮ ਬਾਅਦ ਫੋਨ ਲਾਉਂਦੇ ਆ, ਉਦੋਂ ਤਾਂ ਹੀ ਮੇਰਾ ਭਰਾ ਜਾਨਵਰ ਸੇਲ ਹੋ ਜਾਂਦੇ ਨੇ। ਆ ਵੀਰੇ ਅਗਲਾ ਪੱਲਾ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ। ਔਰ ਵੀਰੇ ਬੱਚੇ ਦੀ ਖਾਸੀਅਤ ਮੈਂ ਦੱਸਣ ਲੱਗਾ, ਬੰਦ ਪੂਛ ਦਾ ਬੱਚਾ ਤੇ ਬਾਈ ਜੀ ਪੂਛ ਦੇ ਵਿੱਚ ਦੁੰਬ ਚੀਰੇ ਆ ਜੀ, ਚੈੱਕ ਕਰ ਲਓ, ਠੀਕ ਹੈ ਜੀ। ਆਹ ਨਸਲ ਮੇਰਾ ਵੀਰ ਹੁਣ ਬਹੁਤ ਆਪਣੇ ਪੰਜਾਬ ਦੇ ਵਿੱਚ ਘੱਟ ਪਾਈ ਜਾਂਦੀ ਆ, ਠੀਕ ਹੈ। ਟਾਵੇਂ ਟਾਵੇਂ ਬੰਦਿਆਂ ਦੇ ਕੋਲ ਹੀ ਹੁੰਦੇ ਨੇ ਜੀ ਦੁੰਬ ਚੀਰੇ ਆ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰਾਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਕੋਈ ਜ਼ਹਿਰਬਾਦ ਨਹੀਂ ਗਾ, ਕੋਈ ਕੁਛ ਨਹੀਂ, ਬਿਲਕੁਲ ਸਾਫ਼ ਸੁਥਰੇ ਬੱਚੇ ਨੇ। ਤੇ ਆਹ ਸੀਗਾ ਵੀਰੇ ਆਪਣਾ ਮੁਕੰਮਲ ਪਹਿਲਾ ਬੱਚਾ। ਜ਼ੋਰ ਦੇਖੋ ਜੀ ਬੱਚਾ ਕਿੱਡਾ ਲਾਉਂਦਾ। ਤੇ ਹੁਣ ਮੈਂ ਤੁਹਾਨੂੰ ਅਗਲਾ ਬੱਚਾ ਵਿਖਾਉਣਾ ਜੀ, ਠੀਕ ਹੈ। ਹਾਂਜੀ ਵੀ ਦਰਸ਼ਕੋ, ਆਹ ਆਪਣਾ ਅਗਲਾ ਬੱਚਾ ਮੇਰਾ ਭਰਾ, ਉਸੇ ਬੱਚੇ ਦਾ ਮੇਰਾ ਵੀਰ ਸਗਾ ਭਰਾ ਆ ਵੀਰੇ। ਬਿਲਕੁਲ ਸਿਲੈਕਟ ਜੋੜੀਆਂ ਦੇ ਮੇਰਾ ਭਰਾ ਸੀਜ਼ਨ ਦੇ ਕਢਾਏ ਵੇ ਬੱਚੇ ਆ ਵੀਰੇ। ਇਹਨਾਂ ਬੱਚਿਆਂ ਨੇ ਹੀ ਅੱਗੇ ਜਾ ਕੇ ਗਾਹ ਪਾਉਣਾ ਆ, ਠੀਕ ਹੈ। ਹੁਣ ਤੁਸੀਂ ਲਿਜਾਓਗੇ, ਅੱਡੇ ਲਾਓਗੇ, ਉਡਾਓਗੇ ਮੇਰਾ ਭਰਾ, ਮਹੀਨਾ ਕੁ ਉਡਾ ਕੇ ਮੇਰਾ ਭਰਾ ਉਦੋਂ ਬਾਅਦ ਬੰਦ ਕਰ ਦਿਓ ਤੇ ਅਗਲੇ ਸਾਲ ਦੇਖਿਓ ਮੇਰਾ ਵੀਰ, ਠੀਕ ਹੈ, ਕਿੱਡਾ ਟੌਪ ਦਾ ਰਿਜ਼ਲਟ ਤੁਹਾਨੂੰ ਮਿਲੇਗਾ ਜੇਕਰ ਚੰਗੀ ਮਿਹਨਤ ਕਰੋਗੇ। ਬਿਲਕੁਲ ਟੇਪਰ ਵਿੱਚ ਸਿਰ, ਗੁੜ ਰੰਗਾ ਰੱਤਾ ਬੱਚਾ। ਪੱਲੇ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਕੋਈ ਗੈਪ ਨਹੀਂ, ਕੋਈ ਕੁਛ ਨਹੀਂ ਸੱਜਣੋ, ਜਦ ਕਿ ਨਿੱਕਾ ਚੂਕ ਬੱਚਾ ਕਲੀਆਂ ਦਾ ਜੀ, ਦਾਣਾ ਪਾਣੀ ਫੁੱਲ ਚੁਗਦੇ ਹੋਏ ਬੱਚੇ ਨੇ, ਠੀਕ ਹੈ। ਰਹੀ ਗੱਲ ਪੂਛ ਦੀ, ਮੈਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਵੀਰੇ, ਸਾਡੇ ਜਾਨਵਰ ਪੂਛ ਕਿਹੋ ਜਿਹੀ ਰੱਖਦੇ ਨੇ, ਜਿਹਨੂੰ ਬੱਤੀ ਪੂਛ ਕਹਿੰਦੇ ਨਾ, ਉਹ ਚੀਜ਼ ਆ ਮੇਰਾ ਭਰਾ। ਬਿਲਕੁਲ ਸੱਜਣੋ ਪੂਛ ਤਾਂ ਹੀ ਕਰਨੀਆਂ ਨੇ। ਤੇ ਆਹ ਮੇਰਾ ਭਰਾ ਅਗਲਾ ਪੱਲਾ ਆਪਣੇ ਬੱਚੇ ਦਾ ਚੈੱਕ ਕਰੋ ਜੀ। ਪਹਿਲੀ ਕੰਨੀ ਤੋਂ ਮੇਰਾ ਭਰਾ ਬਗਲ ਤੁਸੀਂ ਚੈੱਕ ਕਰ ਸਕਦੇ ਹੋ ਕਿੱਥੇ ਤੱਕ ਜਾ ਰਹੀ ਹੈ, ਠੀਕ ਹੈ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰਾਂ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਬਿਲਕੁਲ ਸੁਰਖ ਪੈਰਾਂ ਦਾ ਆਪਣਾ ਪੱਠਾ। ਤੇ ਆਹ ਸੀ ਮੇਰਾ ਵੀਰ ਆਪਣਾ ਦੂਸਰਾ ਪੱਠਾ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਅਗਲੇ ਬੱਚੇ ਦਾ ਸ਼ੌਂਕ ਕਰਾਉਣਾ। ਹਾਂਜੀ ਵੀ ਦਰਸ਼ਕੋ, ਆਪਣਾ ਸਭ ਤੋਂ ਸੱਜਣੋ ਨਾਯਾਬ ਬੱਚਾ ਚੈੱਕ ਕਰ ਲਓ, ਪਿਓਰ ਸੱਜਣੋ ਬਾਬੇ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਜੀ। ਬੱਚੇ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ ਜੀ, ਤੁਹਾਨੂੰ ਮੇਰਾ ਭਰਾ ਆਪ ਹੀ ਪਤਾ ਲੱਗ ਜੂ ਹਾਂ ਵੀ ਬੱਚੇ ਦੇ ਵਿੱਚ ਕੀ ਗੱਲਬਾਤ ਆ। ਸੱਜਣੋ ਨੀਲੀ ਢਾਂਗੀ ਉੱਤੇ ਲੱਗਾ, ਉਡਾਓਗੇ ਭਰਾ, ਬਾਕੀ ਕਹੋਗੇ ਹਾਂ ਕੋਈ ਚੀਜ਼ ਸੀਗੀ। ਬਿਲਕੁਲ ਪੀਲੀਆਂ ਅੱਖਾਂ ਜਿਹਨੂੰ ਆਪਾਂ ਕਹਿੰਦੇ ਆ ਨਾ, ਸਰੋਂ ਫੁੱਲੀ ਅੱਖ ਜੀ, ਉਹ ਚੀਜ਼ ਆ, ਸ਼ਿਕਰਾ ਆ ਬੱਚਾ। ਹਿੱਕ ਚੈੱਕ ਕਰ ਲਓ ਜੀ ਬੱਚੇ ਦੀ, ਪੋਟੇ ਉੱਤੇ ਪੱਕੇ ਦੇ ਰੰਗ ਲੱਗੇ ਹੋਏ ਆ। ਪੱਲੇ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਕਿੱਡੇ ਨਿੱਘਰ ਵੱਡੇ ਪੱਲੇ ਦਾ ਬੱਚਾ, ਠੀਕ ਹੈ ਜੀ। ਇਹ ਹੈਗਾ ਮੇਰੇ ਹਿਸਾਬ ਨਾਲ ਚਾਰ ਚਾਰ ਕਲੀਆਂ ਦਾ ਪੱਠਾ ਆਪਣਾ ਇਹ, ਠੀਕ ਹੈ। ਤੇ ਆਹ ਬਾਈ ਜੀ ਅਗਲਾ ਪੱਲਾ ਆਪਣੇ ਬੱਚੇ ਦਾ ਚੈੱਕ ਕਰ ਲਓ ਮੇਰਾ ਭਰਾ ਵੀਰੇ, ਫੁੱਲ ਬਟਾ ਫੁੱਲ ਗਰੰਟੀ ਵਾਲਾ ਪੱਠਾ ਆ ਇਹ, ਠੀਕ ਹੈ। ਜੇ ਸਿੰਗਲ ਕਹੋਗੇ ਆਪਾਂ ਤੁਹਾਨੂੰ ਸਿੰਗਲ ਵੀ ਦੇ ਦਾਂਗੇ, ਸਿੰਗਲ ਦਾ ਰੇਟ ਹੋਰ ਹੋਏਗਾ, ਠੀਕ ਹੈ ਜੀ, ਚਾਰਾਂ ਦਾ ਰੇਟ ਹੋਰ ਹੋਏਗਾ, ਚੈੱਕ ਕਰ ਲਓ। ਬਾਕੀ ਆਹ ਸੀ ਮੇਰਾ ਭਰਾ ਆਪਣਾ ਤੀਸਰਾ ਪੱਠਾ। ਤੇ ਆਓ ਦਰਸ਼ਕੋ ਹੁਣ ਮੈਂ ਤੁਹਾਨੂੰ ਲਾਸਟ ਪੱਠੇ ਦਾ ਸ਼ੌਂਕ ਕਰਾਉਣਾ, ਇਸੇ ਬਲੱਡ ਲਾਈਨ ਦੇ ਵਿੱਚੋਂ, ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਆ ਜੀ ਉਹ। ਹਾਂਜੀ ਵੀ ਦਰਸ਼ਕੋ, ਆਪਣਾ ਲਾਸਟ ਪੱਠਾ ਮੇਰਾ ਭਰਾ ਚੈੱਕ ਕਰ ਲਓ, ਪਿਓਰ ਬਾਬੇ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ। ਵੀਰੇ ਸਵੇਰ ਦੇ ਟਾਈਮ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ, ਥੋੜ੍ਹਾ ਜਿਹਾ ਨਾ ਤੁਹਾਨੂੰ ਮੰਨ ਕੇ ਚੱਲੋ ਚਾਨਣ ਘੱਟ ਹੋਏਗਾ, ਕਿਉਂਕਿ ਵੀਰੇ ਅੱਜ ਮਾੜਾ ਮੈਂ ਕਿਤੇ ਕੰਮ ਜਾਣਾ ਕਿਸੇ ਬਾਈ ਤੋਂ ਕਬੂਤਰ ਲੈਣ, ਤੇ ਤਾਂ ਕਰਕੇ ਮੇਰਾ ਵੀਰ ਅੱਜ ਤੁਹਾਨੂੰ ਸਵੇਰ ਟਾਈਮ ਨਾਲ ਹੀ ਵੀਡੀਓ ਆਪਾਂ ਲਾਉਣ ਲੱਗੇ ਹਾਂ ਚੈਨਲ ਦੇ ਉੱਤੇ, ਚੈੱਕ ਕਰ ਲਓ ਵੀਰੇ। ਬੱਚਾ ਪੂਰਾ ਐਂਡ ਕੁਆਲਿਟੀ ਦਾ ਮੇਰਾ ਵੀਰ, ਚਿੱਟੀਆਂ ਅੱਖਾਂ, ਟੇਪਰ ਦੇ ਵਿੱਚ ਸਿਰ, ਕਾਲੀ ਪੂਛ, ਠੀਕ ਹੈ ਜੀ, ਕਾਲੇ ਟੂਸੇ, ਚੈੱਕ ਕਰ ਲਓ ਪੱਲੇ ਦੀ ਕੁਆਲਿਟੀ। ਆ ਲਓ ਜੀ, ਵੀਰੇ ਬਾਬੇ ਪੁੰਨੂ ਵਾਲੇ ਕਬੂਤਰ ਉਹ ਕਬੂਤਰ ਨੇ, ਤੁਹਾਨੂੰ ਪਤਾ ਹੀ ਆ, ਠੀਕ ਆ ਜੀ, ਅਣਜਾਣ ਨੂੰ ਖਿਡਾਰੀਆਂ 'ਚ ਬਹਾਉਣ ਵਾਲੇ ਆ ਇਹ, ਚੈੱਕ ਕਰ ਲਓ, ਠੀਕ ਆ। ਪਰ ਬੰਦਾ ਜਮਾਂ ਵੀ ਨਾ ਅਣਜਾਣ ਹੋਵੇ ਯਾਰ, ਕਿਨੂੰ ਪਤਾ ਹੀ ਨਾ ਹੋਵੇ ਕਿ ਹਾਂ ਵੀ ਕਬੂਤਰਬਾਜੀ ਕੀ ਆ, ਉਹੋ ਜਿਹੇ ਬੰਦੇ ਨੂੰ ਨਹੀਂ ਬਹਾਉਂਦੇ ਫਿਰ, ਠੀਕ ਹੈ। ਮਾੜਾ ਮੋਟਾ ਮੰਨ ਕੇ ਚਲੋ ਬੰਦਾ ਸ਼ਿਕਾਰੀ ਹੋਵੇ, ਉਹੋ ਜਿਹੇ ਬੰਦੇ ਨੂੰ ਬਹਾਉਂਦੇ ਆ ਕਬੂਤਰ ਇਹ, ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ। ਪਰ ਬਾਈ ਜੀ ਪੂਛ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਵੀਰੇ, ਬਿਲਕੁਲ ਜਿਹਨੂੰ ਕਹਿੰਦੇ ਨਾ ਐਂਡ, ਉਹ ਚੀਜ਼ ਆ ਮੇਰਾ ਭਰਾ ਇਸ ਪੁੰਨੂ ਵਾਲੇ ਪੱਠਿਆਂ ਦੇ ਵਿੱਚ। ਉਡਾਓਗੇ ਭਰਾ ਜਿੰਨੇ ਮਰਜ਼ੀ ਉਡਾ ਲਿਓ, ਫੁੱਲ ਬਟਾ ਫੁੱਲ ਗਰੰਟੀ ਵਾਲੇ ਬੱਚੇ ਨੇ। ਤੇ ਆਹ ਮੇਰਾ ਭਰਾ ਬੈਠ ਵਾਲੀ ਥਾਂ ਤੇ ਲੱਪਾ, ਪੈਰਾਂ ਤੇ ਮੇਰਾ ਭਰਾ ਹਲਕੇ ਜਿਹੇ ਡੱਕੇ, ਕਾਲੀ ਨੋਕ, ਕਾਲੀਆਂ ਨੌਂਦਰਾਂ ਦਾ ਆਪਣਾ ਇਹ ਬੱਚਾ ਆ, ਚੈੱਕ ਕਰ ਲਓ ਮੇਰਾ ਵੀਰ ਕੁਆਲਿਟੀ। ਤੇ ਇਹ ਸੀਗਾ ਮੇਰਾ ਭਰਾ ਆਪਣਾ ਲਾਸਟ ਬੱਚਾ। ਤੇ ਆਓ ਸੱਜਣੋ, ਹੁਣ ਮੈਂ ਤੁਹਾਨੂੰ ਸਾਰੇ ਬੱਚੇ ਇੱਕ ਵਾਰੀ ਦੁਬਾਰਾ ਤੋਂ ਛਤਰੀ ਤੇ ਛੱਡ ਕੇ ਵਿਖਾਉਣਾ। ਹਾਂਜੀ ਵੀ ਦਰਸ਼ਕ ਵੀਰੋ, ਆਹ ਦੁਬਾਰਾ ਤੋਂ ਮੇਰਾ ਭਰਾ ਪੱਠਿਆਂ ਆਪਣਾ ਦੀ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ। ਦੇਖੋ ਜੀ ਕਿਵੇਂ ਬਿਲਕੁਲ ਫਿੱਟ ਫਾਟ ਆ, ਪੱਬਾਂ ਦੇ ਭਾਰ ਖਲੋਂਦੇ ਆ, ਠੀਕ ਹੈ ਜੀ। ਕੱਦ ਕਾਠ ਸ਼ਕਲ ਅਕਲ ਮੇਰਾ ਭਰਾ ਦੱਸ ਦਿੰਦੀ ਬੱਚਿਆਂ ਦੀ, ਹਾਂ ਵੀ ਬਾਕੀ ਕੋਈ ਚੀਜ਼ ਹੈਗੀ ਆ, ਠੀਕ ਹੈ। ਤਾਂ ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ ਜੀ। ਪਿਓਰ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਆ ਜੀ ਇਹ। ਝਾੜ ਕੇ ਬਾਈ ਜੀ ਜਮਾਂ ਲਾਲ ਚੀਨਾ ਬੱਚਾ ਇਹ ਬਣ ਜਾਏਗਾ, ਚੈੱਕ ਕਰ ਲਓ। ਬਾਕੀ ਆਪਣੇ ਆਹ ਪੁੰਨੂ ਵਾਲੇ ਬੱਚਿਆਂ ਦੀ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ। ਤੇ ਬਾਈ ਜੀ ਆਹ ਜਿਹੜਾ ਪੀਲੀਆਂ ਅੱਖਾਂ ਦਾ ਬੱਚਾ ਆ ਨਾ ਮੇਰਾ ਭਰਾ, ਵੀਰੇ ਛਤਰੀ ਤੇ 2 ਦਿਨ ਬੰਨ੍ਹ ਕੇ ਤੀਜੇ ਦਿਨ ਛੱਡ ਦਿਓ ਤੇ ਬੱਚੇ ਨੇ ਜੋ ਗਾਹ ਪਾਉਣਾ ਆ ਨਾ ਮੇਰਾ ਭਰਾ, ਵੇਖ ਕੇ ਤੁਹਾਨੂੰ ਪੂਰੀ ਚੱਸ ਆਏਗੀ ਕਿ ਹਾਂ ਵੀਰੇ ਵਾਕਈ ਕਾਸ਼ ਵੀਰ ਦੇ ਘਰੋਂ ਕੋਈ ਚੀਜ਼ ਆਈ ਸੀਗੀ, ਠੀਕ ਹੈ ਜੀ। ਪਰ ਇਹ ਫੁੱਲ ਬਟਾ ਫੁੱਲ ਗਰੰਟੀ ਵਾਲਾ ਬੱਚਾ, ਬਾਕੀ ਉਹੀ ਭਰਾ ਆਪਣੇ ਨਾਲ ਕਰੇ ਕੰਟੈਕਟ ਜਿਹੜੇ ਬੰਦੇ ਨੂੰ ਰਿਕੁਆਇਰਮੈਂਟ ਹੋਵੇ, ਟਾਈਮ ਪਾਸ ਵਾਲੇ ਬੰਦੇ ਮੈਨੂੰ ਫੋਨ ਨਾ ਲਾਇਆ ਕਰਨ, ਠੀਕ ਹੈ। ਸੋ ਠੀਕ ਹੈ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਵਧੀਆ ਨਸਲ ਦੇ ਵਿੱਚੋਂ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।